ਬਹੁਤ ਜ਼ਿਆਦਾ ਘਰ ਸਾਰਾ ਹੀ ਡੁੱਬ ਗਿਆ ਪਾਣੀ ਦੇ ਨਾਲ, ਬੈੱਡ ਵਗੈਰਾ ਸਾਰਾ ਕੁਝ ਹੋ ਗਿਆ ਹੈ।
ਅਸੀਂ ਤੇ ਆਨੇ ਸਰਕਾਰ ਜਿਹੜੀ ਆ ਅੱਜ ਨਹੀਂ ਕੱਲ ਨਹੀਂ ਪਰਸੋਂ ਤੱਕ ਗੋਦਾਵਰੀ ਕਰਾਏ ਤੇ ਜੋ ਵੀ ਕਿਸੇ ਦਾ ਨੁਕਸਾਨ ਹੋਇਆ ਸਾਰਾ ਭਾਈ ਪਰ ਪੂਰਾ ਕਰੇ।
ਤਾਂ ਇੱਕ ਹੋਰ ਬੱਚੇ ਨੂੰ ਜਿਹੜਾ ਰੈਸਕਿਊ ਜਿਹੜਾ ਕੀਤਾ ਜਾ ਰਿਹਾ, ਉਹਨੂੰ ਵੀ ਜਿਹੜਾ ਕਿਸੇ ਹੋਰ ਜਗ੍ਹਾ ਤੇ, ਸੁਰੱਖਿਅਤ ਜਗ੍ਹਾ ਤੇ ਲਿਜਾਇਆ ਜਾ ਰਿਹਾ। ਉਹਨਾਂ ਦੇ ਬਜ਼ੁਰਗ ਵੀ ਨਾਲ ਨੇ।
ਕਿਸੇ ਨੂੰ ਅਲਰਟ ਨਹੀਂ ਕੀਤਾ ਗਿਆ ਪਾਣੀ ਕਿੰਨਾ ਆ ਰਿਹਾ। ਇਹ ਪਾਣੀ ਦਾ ਕਿਸੇ ਨੂੰ ਮੌਕਾ ਨਹੀਂ ਮਿਲਿਆ। ਪਾਣੀ ਦਾ ਮਤਲਬ ਆਪਣਾ ਕੋਈ ਬੋਰੀ ਬਿਸਤਰਾ ਕੋਈ ਸੰਭਾਲਣ ਦਾ ਕਿਸੇ ਨੂੰ ਮੌਕਾ ਨਹੀਂ ਮਿਲਿਆ। ਹਰ ਕਿਸੇ ਨੇ ਪੈਸੇ ਚੁੱਕ ਕੇ ਲਾਏ, ਆਪਣੀ ਫਸਲ ਤੇ ਲਾਏ ਨੇ, ਗੋਭੀ ਤੇ ਲਾਏ ਨੇ, ਤੇ ਉਹਦੇ ਮਤਲਬ ਇਹ ਮਾਰ ਪੈ ਗਈ। ਉਹ ਇਨਸਾਨ ਕੀ ਕਰੇਗਾ, ਦੱਸੋ ਮੈਨੂੰ?
ਤਾਂ ਇਸ ਸਮੇਂ ਅਸੀਂ ਪੱਖੋਕੀ ਟਾਹਲੀ ਸਾਹਿਬ ਦੇ ਵਿੱਚ ਆ, ਪਿੰਡ ਦੇ ਵਿੱਚ। ਇਹ ਵੀ ਪਾਣੀ ਦੇ ਵਿੱਚ ਤਕਰੀਬਨ ਸਾਰਾ ਪਿੰਡ ਡੁੱਬਿਆ ਹੋਇਆ। ਪਾਣੀ ਦੀ ਮਾਰ ਆ ਜਿਹੜੀ ਤਕਰੀਬਨ ਇਸ ਸਰਹੱਦੀ ਇਲਾਕੇ ਦੇ ਵਿੱਚ ਵੱਡੇ ਪੱਧਰ ਤੇ ਪਈ ਆ। ਤਬਾਹੀ ਹੀ ਤਬਾਹੀ ਨਜ਼ਰ ਆਉਂਦੀ ਹੈ। ਤਾਂ ਅਜਿਹੇ ਦੇ ਵਿੱਚ ਦੋ ਪਰਿਵਾਰ ਨੇ ਜਿਹੜੇ, ਦੋ ਮਹਿਲਾਵਾਂ ਨੇ ਆਪਣੇ ਬੱਚਿਆਂ ਸਮੇਤ, ਜਿਨ੍ਹਾਂ ਨੂੰ ਇੱਥੋਂ ਰੈਸਕਿਊ ਕੀਤਾ ਗਿਆ, ਆਪਣੇ ਰਿਸ਼ਤੇਦਾਰਾਂ ਦੇ ਕੋਲ ਜਾ ਰਹੇ ਨੇ, ਕਿਉਂਕਿ ਚਿੰਤਾ ਮਨ ਦੇ ਵਿੱਚ ਜ਼ਰੂਰ ਹੋ ਜਾਂਦੀ ਹੈ ਜਦੋਂ ਇਸ ਤਰ੍ਹਾਂ ਦੀ ਤਬਾਹੀ ਜਦੋਂ ਦੇਖਣ ਨੂੰ ਮਿਲਦੀ ਹੋਵੇ। ਮਹਿਲਾਵਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਤੁਸੀਂ ਹੁਣ ਆਪਣੇ ਰਿਸ਼ਤੇਦਾਰੀ 'ਚ ਜਾ ਰਹੇ ਹੋ ਫਿਰ?
ਹਾਂਜੀ।
ਕਿੱਥੇ ਜਾ ਰਹੇ ਹੋ?
ਭੂਈ ਦੇ ਕੋਲ ਅਰਲੀ ਪਨ।
ਇੱਥੇ ਹੁਣ ਘਰ ਦੇ ਵਿੱਚ ਪਾਣੀ ਵੜ ਗਿਆ ਸਾਰੇ?
ਹਾਂਜੀ, ਸਾਰੇ ਘਰ 'ਚ ਪਾਣੀ ਆਇਆ ਜੀ।
ਕਿਹੜੀ ਕਿਹੜੀ ਚੀਜ਼ ਪ੍ਰਭਾਵਿਤ ਹੋ ਗਈ, ਕਿੰਨਾ ਕੁ ਨੁਕਸਾਨ ਹੋ ਗਿਆ?
ਸਾਰਾ ਸਮਾਨ ਕਮਰੇ 'ਚ ਹੀ ਆ, ਅੰਦਰ ਸਾਰਾ ਨੁਕਸਾਨ ਹੋਇਆ ਜੀ।
ਹੁਣ ਰਿਸ਼ਤੇ ਜਾ ਰਹੇ ਹੋ?
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ, ਬੱਚਿਆਂ ਸਮੇਤ ਜਾ ਰਹੇ ਹੋ?
ਬਹੁਤ ਜ਼ਿਆਦਾ ਘਰ ਸਾਰਾ ਹੀ ਡੁੱਬ ਗਿਆ ਪਾਣੀ ਦੇ ਨਾਲ, ਬੈੱਡ ਵਗੈਰਾ ਸਾਰਾ ਕੁਝ ਹੋ ਗਿਆ ਹੈ। ਹਾਂਜੀ।
ਮਾਸੂਮ ਬੱਚੇ ਵੀ ਫਿਰ ਹੁਣ ਨਾਲ ਹੀ ਤੁਹਾਡੇ ਉੱਥੇ ਜਾ ਰਹੇ ਨੇ?
ਹਾਂਜੀ।
ਤੇ ਬਾਕੀ ਪਰਿਵਾਰ ਦੇ ਜੀ ਇੱਥੇ ਹੀ ਰਹਿਣਗੇ?
ਹਾਂਜੀ।
ਉਹ ਘਰ ਦੀ ਰਾਖੀ ਦੇ ਲਈ ਇੱਥੇ ਰੱਖੇ ਜਾ ਰਹੇ?
ਹਾਂਜੀ।
ਤਾਂ ਦੋ ਮਹਿਲਾਵਾਂ ਨੇ ਜਿਨ੍ਹਾਂ ਨੂੰ ਰੈਸਕਿਊ ਕਰਕੇ ਜਿਹੜੇ ਸਮਾਜ ਸੇਵੀ ਸੰਸਥਾ ਆਈ ਸੀ, ਤਾਂ ਹੁਣ ਉਹਨਾਂ ਨੂੰ ਦੂਜੇ ਪਾਸੇ ਕਲਾਨੌਰ ਵਾਲੇ ਪਾਸੇ ਲੈ ਕੇ ਜਾਏਗੀ, ਇਹਨਾਂ ਦੀ ਰਿਸ਼ਤੇਦਾਰੀ ਤੱਕ ਪਹੁੰਚਾਏਗੀ, ਤਾਂ ਕਿ ਕਿਤੇ ਨਾ ਕਿਤੇ ਮਨ ਦੇ ਵਿੱਚ ਡਰ ਤਾਂ ਜ਼ਰੂਰ ਹੁੰਦਾ ਕਿ ਛੋਟੇ ਛੋਟੇ ਬੱਚੇ ਨੇ, ਮਾਸੂਮ ਬੱਚੇ ਨੇ, ਮਹਿਲਾਵਾਂ ਨੇ, ਤੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਕੱਢਿਆ ਜਾਵੇ। ਤਾਂ ਸਾਡੇ ਨਾਲ ਜਿਹੜੇ ਲੋਕ ਸੀ ਜਿਹੜੇ ਇੱਥੇ ਰਸਦ ਲੈ ਕੇ ਆਏ ਸੀ, ਉਹ ਵੀ ਗੱਲਬਾਤ ਕਰਦੇ। ਤੁਸੀਂ ਦੋ ਮਹਿਲਾਵਾਂ ਨੂੰ ਵੀ ਰੈਸਕਿਊ ਕਰਕੇ ਲੈ ਕੇ ਜਾ ਰਹੇ ਹੋ ਜਿਹੜੇ ਆਪਣੇ ਰਿਸ਼ਤੇਦਾਰੀ 'ਚ ਜਾਣਾ ਚਾਹੁੰਦੇ ਸੀ, ਮਨ ਦੇ ਵਿੱਚ ਕਿਤੇ ਨਾ ਕਿਤੇ ਚਿੰਤਾ ਸੀ।
ਹਾਂਜੀ, ਅਸੀਂ ਇਹਨਾਂ ਨੂੰ ਕਲਾਨੌਰ ਲੈ ਕੇ ਜਾ ਰਹੇ ਜੀ। ਹਾਂਜੀ, ਗਾੜੀ ਫਿਰ ਆਪਣੇ ਕਿਸੇ ਵੀ ਸਾਧਨ ਦੇ ਉੱਤੇ ਆਪਣੇ ਜਿੱਥੇ ਵੀ ਕੋਈ ਰਿਸ਼ਤੇਦਾਰ ਹੋਏਗਾ ਆਪਣੇ ਪਹੁੰਚਾ ਦਾਂਗੇ।
ਇਲਾਕਾ ਘੁੰਮਿਆ, ਕਿੰਨਾ ਕੁ ਨੁਕਸਾਨ ਜਿਹੜਾ ਇਲਾਕੇ ਦਾ, ਕੀ ਲੱਗਦਾ ਫਸਲਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ, ਘਰਾਂ ਦੇ ਘਰ ਡੁੱਬੇ ਹੋਣੇ?
ਨੁਕਸਾਨ ਤੇ ਲਗਭਗ 100% ਹੀ ਹੋ ਗਿਆ ਜੀ। ਤੁਸੀਂ ਦੇਖ ਹੀ ਰਹੇ ਜੇ, ਤੁਹਾਡਾ ਕੈਮਰਾ ਦੇਖ ਹੀ ਰਿਹਾ ਜੀ। ਹਾਂਜੀ, 100% ਹੀ ਨੁਕਸਾਨ ਜੀ।
ਕੀ ਮੰਗ ਕਰਦੇ ਹੋ ਕੇਂਦਰ ਤੋਂ? ਕਿਉਂਕਿ ਅਜਿਹੇ ਦੇ ਵਿੱਚ ਜਦੋਂ ਇੰਨਾ ਵੱਡਾ ਨੁਕਸਾਨ ਹੋਵੇ, ਕਿਤੇ ਨਾ ਕਿਤੇ ਲੋਕ ਨੇ ਜਿਹੜੇ ਪੀੜਤ ਲੋਕ ਨੇ, ਉਹਨਾਂ ਦੇ ਜਿਹੜੇ ਕਿਤੇ ਨਾ ਕਿਤੇ ਮਨ ਦੇ ਵਿੱਚ ਹੁੰਦਾ ਕਿ ਕੋਈ ਸਰਕਾਰ ਸਾਡੀ ਮਦਦ ਕਰੇ, ਪੰਜਾਬ ਦੀ ਵੀ ਕਰੇ, ਕੇਂਦਰ ਦੀ ਵੀ ਕਰੇ, ਸਰਹੱਦੀ ਇਲਾਕੇ।
ਅਸੀਂ ਤੇ ਆਨੇ ਸਰਕਾਰ ਜਿਹੜੀ ਆ ਅੱਜ ਨਹੀਂ ਕੱਲ ਨਹੀਂ ਪਰਸੋਂ ਤੱਕ ਗੋਦਾਵਰੀ ਕਰਾਏ ਤੇ ਜੋ ਵੀ ਕਿਸੇ ਦਾ ਨੁਕਸਾਨ ਹੋਇਆ ਸਾਰਾ ਭਾਈ ਪਰ ਪੂਰਾ ਕਰੇ। ਹਾਂਜੀ।
ਤੇ ਜਦੋਂ ਜਦੋਂ ਜੰਗ ਲੱਗੀ ਸੀ ਪਾਕਿਸਤਾਨ ਦੇ ਨਾਲ ਇਹ ਇਲਾਕੇ ਦੇ ਵਿੱਚ, ਉਸ ਸਮੇਂ ਵੀ ਡਰ ਸੀ, ਹੁਣ ਪਾਣੀ ਦੀ ਮਾਰ ਪਈ ਹੈ ਫਿਰ ਉਦੋਂ ਫਿਰ ਬੰਬਾਂ ਬੰਬ ਜਦੋਂ ਬੰਬ ਚੱਲਦੇ ਸੀ, ਮੈਂ ਕਿਤੇ ਨਾ ਕਿਤੇ ਮਨ ਦੇ ਵਿੱਚ ਡਰ ਤਾਂ ਪੈਂਦਾ ਹੋਣਾ ਇਲਾਕੇ ਦੇ ਲੋਕ।
ਹਾਂਜੀ। ਬਹੁਤ ਜ਼ਿਆਦਾ ਡਰ ਸੀਗਾ। ਹਾਂਜੀ।
ਕਿੰਨੇ ਕੁ ਸਮੱਸਿਆ ਸਰਹੱਦੀ ਇਲਾਕੇ ਦੇ ਲੋਕਾਂ ਨੂੰ ਜਿਹੜੇ ਆਉਂਦੇ ਨੇ ਤਕਰੀਬਨ?
ਬਹੁਤ ਜ਼ਿਆਦਾ ਆ ਰਹੀ ਹੈ ਸਮੱਸਿਆ ਇੱਥੇ।
ਤਾਂ ਮੈਂ ਉਹੀ ਜ਼ਿਕਰ ਕਰ ਰਿਹਾ ਕਿ ਦੋਹਰੀ ਮਾਰ ਜਦੋਂ ਜੰਗ ਲੱਗਦੀ ਆ ਭਾਰਤ ਤੇ ਪਾਕਿਸਤਾਨ ਦੀ ਹਨਾ, ਤੇ ਉਦੋਂ ਇਹ ਲੋਕ ਸਭ ਤੋਂ ਵੱਧ ਝੱਲਦੇ ਨੇ ਹੁਣ ਪਾਣੀ ਦੀ ਮਾਰ, ਜਿਹੜੀ ਦਰਿਆਵਾਂ ਦੇ ਪਾਣੀ ਦੀ ਮਾਰ।
ਹਾਂਜੀ, ਉਦੋਂ ਵੀ ਜਿਹੜੇ ਬਾਰਡਰ ਏਰੀਏ ਦੇ ਜੇ ਉਹ ਰਿਸ਼ਤੇਦਾਰੀ ਲੱਭਦੇ ਜੀ, ਰਿਸ਼ਤੇਦਾਰੀ ਤੇ ਜਾਂਦੇ ਜੇ ਤੇ ਦੋਹਰੀ ਮਾਰ ਪੈਂਦੀ ਜੀ।
ਬਿਲਕੁਲ। ਤਾਂ ਇੱਕ ਹੋਰ ਬੱਚੇ ਨੂੰ ਜਿਹੜਾ ਰੈਸਕਿਊ ਜਿਹੜਾ ਕੀਤਾ ਜਾ ਰਿਹਾ, ਉਹਨੂੰ ਵੀ ਜਿਹੜਾ ਕਿਸੇ ਹੋਰ ਜਗ੍ਹਾ ਤੇ ਸੁਰੱਖਿਅਤ ਜਗ੍ਹਾ ਤੇ ਲਿਜਾਇਆ ਜਾ ਰਿਹਾ। ਉਹਨਾਂ ਦੇ ਬਜ਼ੁਰਗ ਵੀ ਨਾਲ ਨੇ, ਕਿਤੇ ਨਾ ਕਿਤੇ ਹੁਣ ਇਸ ਪਿੰਡ ਦੇ ਵਿੱਚੋਂ ਜਾ ਰਹੇ ਨੇ। ਤਾਂ ਹੌਲੀ ਹੌਲੀ ਜਿਹੜੇ ਪਰਿਵਾਰ ਨੇ ਉਹ ਘਰਾਂ ਦੇ ਵਿੱਚੋਂ ਨਿਕਲ ਰਹੇ ਨੇ। ਕਿੱਥੇ ਦੇ, ਇੱਥੇ ਦੇ ਰਹਿਣ ਵਾਲੇ ਤੁਸੀਂ?
ਭਾਜੀ, ਅਸੀਂ DeraBabaNanak ਦੇ ਆ, ਇੱਥੋਂ ਦੇ ਰਹਿਣ ਵਾਲੇ ਆ। ਇਹ ਸਾਡੀ ਸ਼ੋਪ ਆ ਇੱਥੇ ਦੇ। ਹਾਂਜੀ, ਦੁਕਾਨ ਅਸੀਂ ਆਪਣੀ ਦੁਕਾਨ ਵੇਖਣਾ। ਇਹ ਸਰਕਾਰਾਂ ਦਾ ਬਹੁਤ ਤਗੜਾ ਕਸੂਰ ਆ, ਕੋਈ ਕਿਸੇ ਨੂੰ ਅਲਰਟ ਨਹੀਂ ਕੀਤਾ ਗਿਆ ਪਾਣੀ ਕਿੰਨਾ ਆ ਰਿਹਾ। ਇਹ ਪਾਣੀ ਦਾ ਕਿਸੇ ਨੂੰ ਮੌਕਾ ਨਹੀਂ ਮਿਲਿਆ ਪਾਣੀ ਦਾ, ਮਤਲਬ ਆਪਣਾ ਕੋਈ ਬੋਰੀ ਬਿਸਤਰਾ ਕੋਈ ਸੰਭਾਲਣ ਦਾ ਕਿਸੇ ਨੂੰ ਮੌਕਾ ਨਹੀਂ ਮਿਲਿਆ।
ਦੁਕਾਨ ਦੇ ਵਿੱਚ ਵੀ ਪਾਣੀ ਵੜ ਗਿਆ ਸੀ ਅੰਦਰ?
ਦੁਕਾਨ ਦਾ ਸਾਡਾ ਬਹੁਤ ਨੁਕਸਾਨ ਹੋਇਆ ਜੀ, 2-3 ਲੱਖ ਦਾ ਸਾਡਾ ਨੁਕਸਾਨ ਹੋ ਗਿਆ। ਸਾਡੀ ਖੰਡ ਪੱਤੀ ਸਾਰਾ ਸਾਡਾ ਨੁਕਸਾਨ ਹੋ ਗਿਆ, ਸਾਰਾ ਕੁਝ। ਅਸੀਂ ਆਪਣੀ ਦੁਕਾਨ ਸਾਫ਼ ਕਰਨ ਆਏ ਸਾਰੀ।
ਜਦੋਂ ਭਾਰਤ ਤੇ ਪਾਕਿਸਤਾਨ ਦੀ ਜੰਗ ਹੁੰਦੀ ਅਕਸਰ, ਆਪਾਂ ਪਿਛਲੇ ਸਮੇਂ ਦੇ ਵਿੱਚ ਵੀ ਹੈ ਨਾ ਮਾਹੌਲ ਬਣਿਆ, ਤਾਂ ਦੋਹਰੀ ਮਾਰ ਪੈਂਦੀ ਹੈ ਕਿਤੇ ਨਾ ਕਿਤੇ। ਦੂਜੇ ਬੰਬਾਂ ਵਾਲੇ ਪਾਸੇ ਵੀ ਤੁਹਾਨੂੰ ਖੜਨਾ ਪੈਂਦਾ, ਇਧਰਲੇ ਪਾਸੇ ਜਦੋਂ ਬੰਬ ਚੱਲਦੇ ਨੇ ਦੋਨੇ ਤਰਫੋਂ, ਤਾਂ ਦੂਜੇ ਪਾਸੇ ਹੜ੍ਹ ਦੀ ਮਾਰ ਵੀ ਪੈਂਦੀ ਹੈ।
ਸਰ, ਸਾਨੂੰ ਸਾਰੇ ਬੰਨੇ ਮਾਰ ਪੈਂਦੀ ਹੈ। ਕਦੀ ਸਾਨੂੰ ਲੜਾਈ ਦੀ ਮਾਰ ਪੈ ਗਈ, ਕਦੀ ਸਾਨੂੰ ਪਾਣੀ ਦੀ ਮਾਰ ਪੈ ਗਈ। ਅਸੀਂ ਤੇ ਮਰੇ ਹੀ ਰਹਿੰਦੇ ਆ। ਜਦੋਂ ਵੇਖੋ, ਹੁਣ ਵੇਖੋ, ਹਰ ਕਿਸੇ ਨੇ ਪੈਸੇ ਚੁੱਕ ਕੇ ਲਾਏ, ਆਪਣੀ ਫਸਲ ਤੇ ਲਾਏ ਨੇ, ਗੋਭੀ ਤੇ ਲਾਏ ਨੇ, ਤੇ ਉਹਦੇ ਮਤਲਬ ਇਹ ਮਾਰ ਪੈ ਗਈ। ਉਹ ਕੀ ਕਰੇਗਾ ਦੱਸੋ ਮੈਨੂੰ, ਦੱਸੋ ਨਾ ਕੀ ਕਰੇਗਾ ਉਹ? ਉਹ ਵਿਚਾਰਾ ਇੱਕ ਬੰਦਾ ਪੈਸੇ ਚੁੱਕ ਕੇ ਲਾਉਂਦਾ, ਉਹਨੂੰ ਫਸਲ ਉਹਦੀ ਮਰ ਜਾਂਦੀ ਆ ਤੇ ਉਹ ਕੀ ਕਰੇਗਾ? ਹੁਣ ਡੰਗਰ ਹੈ ਕਿਸੇ ਦਾ ਕੋਈ 30 40 ਹਜ਼ਾਰ 50 ਹਜ਼ਾਰ ਦਾ ਇੱਕ ਡੰਗਰ ਕਿਸੇ ਦਾ ਮਰ ਜਾਂਦਾ ਤੇ ਉਹ ਕੀ ਕਰੇਗਾ?
ਬਿਲਕੁਲ। ਕੀ ਕਹਿਣਾ ਚਾਹੁੰਦੇ ਹੋ ਕੁਝ ਕੇਂਦਰ ਸਰਕਾਰ ਨੇ, ਕਿਉਂਕਿ ਕੇਂਦਰ ਤੇ ਵੀ ਆਸ ਹੁੰਦੀ ਹੈ ਕਿ ਸਰਹੱਦੀ ਇਲਾਕੇ ਨੇ, ਇਹਨਾਂ ਦੀ ਬਾਂਹ ਫੜੇ ਰਾਸ਼ਟਰੀ, ਇਸ ਨੂੰ ਆਫਤ ਘੋਸ਼ਿਤ ਕੀਤਾ ਜਾਵੇ।
ਅਸੀਂ ਤੇ ਇਹੋ ਕਹਿੰਦੇ ਹਾਂ ਸਰਕਾਰਾਂ ਨੂੰ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਭਰਪਾਈ ਉਹਦਾ ਨਹੀਂ ਭਰਨੀ ਚਾਹੀਦੀ ਆ, ਹਰ ਕਿਸੇ ਨੂੰ ਆਪਣਾ ਮੁਆਵਜ਼ਾ ਮਿਲਣਾ ਚਾਹੀਦਾ। ਇਹ ਮਤਲਬ ਬਹੁਤ ਲੋਕਾਂ ਦਾ ਘਾਟਾ ਵਾ, ਇਹ ਕਿਸੇ ਤਾਂ ਪੂਰਾ ਤਾਂ ਨਹੀਂ ਹੋ ਸਕਦਾ, ਫਿਰ ਵੀ ਸਰਕਾਰਾਂ ਨੂੰ ਕਿਸੇ ਨੂੰ ਬਾਂਹ ਜ਼ਰੂਰ ਫੜਨੀ ਚਾਹੀਦੀ ਹੈ।
ਬਿਲਕੁਲ। ਤਾਂ ਦੁਕਾਨਦਾਰ ਸਾਡੇ ਨਾਲ ਸੀ, ਤਾਂ ਇਹਨਾਂ ਦੀ ਦੁਕਾਨ ਦਾ ਜਿਹੜਾ ਰਸਦ ਸੀ ਉਹ ਵੀ ਪ੍ਰਭਾਵਿਤ ਹੋਈ ਹੈ। ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ 2 ਲੱਖ ਦੇ ਕਰੀਬ ਦਾ ਨੁਕਸਾਨ ਜਿਹੜਾ ਹੋ ਗਿਆ, ਹੋਰ ਵੀ ਫਸਲਾਂ ਤਬਾਹ ਹੋਈਆਂ ਨੇ। ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਜਿਹੜੀ ਬਾਂਹ ਜਿਹੜੀ ਇਸ ਇਲਾਕੇ ਦੇ ਲੋਕਾਂ ਦੀ ਫੜਨੀ ਚਾਹੀਦੀ ਹੈ ਤਾਂ ਕਿ ਇਸ ਮੁਸੀਬਤ ਦੇ ਵਿੱਚੋਂ ਇਹ ਲੋਕ ਬਾਹਰ ਨਿਕਲ ਸਕਣ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Dera Baba Nanak.